ਪਾਗਿਨੇ ਦੇ ਤੋਂ ਟੋੜੇ ਤੇ ਜ਼ਿੰਮੇਵਾਰੀ ਰਹੀ ਕਿ ਉਹ ਲੈਗਿਸਲੇਚਨ ਅੱਗੇ ਤੋਰਨ ਦੀ ਉਹ ਜੀ ਡੈਫੀਨੇਟ ਸੋਸਾਇਟੀ ਇਲੈਕਸ਼ਨ ਲੜਾਂਗੇ ਔਰ ਸਿਸਟਮ ਦੇ ਵਿੱਚ ਆਵਾਂਗੇ ਫੇਰ ਹੀ ਕੋਈ ਜਸਟਿਸ ਦੀ ਗੱਲ ਬਣਨੀ ਹੈ ਬਿਲਕੁਲ ਸਿੱਧੂ ਦੇ ਦੁਬਾਰੇ ਜਿਹੜੀ ਵਾਰਤ ਸੀ ਫੇਰ ਆ ਗਈ ਸੀ ਐਮ ਸਾਹਿਬ ਦਾ ਇੱਕ ਬਿਆਨ ਆਇਆ ਸੀ 골ਡੀ ਬਰਾਡ ਨੂੰ ਰੀਟੇਨ ਕਰ ਦਿੱਤਾ ਹੁੰਦਾ ਤਾਂ ਵਾਰਤ ਆ ਗਈ ਸਾਲ ਹੋ ਗਿਆ ਕਿਵੇਂ ਦੇਖੀਏ ਫੇਰ ਬਸ ਇਹਨਾਂ ਸਾਹਬ ਦੇ ਬਿਆਨ ਤੇ ਤਾਂ ਮੈਨੂੰ ਹੁਣ ਕੋਈ ਟਿੱਪਣੀ ਕਰਨ ਦੀ ਨਹੀਂ ਕਰਦਾ ਕਿਉਂਕਿ ਉਹਨਾਂ ਦੇ ਮਤਲਬ ਹਰ ਇੱਕ ਗੱਲ ਹੀ ਜਿਹੜੀ ਹੈ ਫਰਾਡ ਨਿਕਲ ਜਾਂਦੀ ਹੈ ਜੇ ਕੋਈ ਇਲੈਕਸ਼ਨ ਚੱਲਣਾ ਹੁੰਦਾ ਉਹ ਕੋਈ ਨਾ ਕੋਈ ਸ਼ੂਫਾ ਛੱਡ ਦਿੰਦੇ ਐ ਨੇ ਗੁਜਰਾਤ ਦੇਲੇ ਗੋਲਡੀ ਬਰਾਡਕਸਟਰ ਕਰ ਲੈਸੂਂ ਨੇ ਹਫਤੇ ਬਾਅਦ ਹੀ ਉਹ ਖਬਰ ਵਜੋਂ ਉਸਨੇ ਚਲਿਆ ਗਿਆ ਸੀਗਾ ਪਾਈ ਦੇ ਵਿੱਚ ਤੁਹਾਡੇ ਤੇ ਜ਼ਿੰਮੇਵਾਰੀ ਰਹੀ ਕਿ ਉਹ ਲੈਗਿਸਲੇਚਨ ਅੱਗੇ ਤੋਰਨ ਦੀ ਉਹ ਜੀ ਡੈਫੀਨੇਟ ਸੋਸਾਇਟੀ ਇਲੈਕਸ਼ਨ ਲੜਾਂਗੇ ਔਰ ਸਿਸਟਮ ਦੇ ਵਿੱਚ ਆਵਾਂਗੇ ਫੇਰੀ ਕੋਈ ਜਸਟਿਸ ਦੀ ਗੱਲ ਬਣਨੀ ਬਿਲਕੁਲ ਸਿੱਧੂ ਦੇ ਦੁਬਾਰੇ ਜਿਹੜੀ ਵਾਰਤੀ ਫੇਰ ਆ ਗਈ ਸੀਐਮ ਸਾਹਿਬ ਦਾ ਇੱਕ ਬਿਆਨ ਆਇਆ ਸੀ ਗੋਲਡੀ ਬਰਾਡ ਨੂੰ ਕੰਟੇਨ ਕਰ ਦਿੱਤਾ ਹੁੰਦਾ ਤਾਂ ਵਾਰਤੀ ਆ ਗਈ ਸਾਲ ਹੋ ਗਿਆ ਕਿਵੇਂ ਦੇਖ ਬਈ ਇਹ ਬਸ ਇਹ ਇਹਨਾਂ ਸਾਊਦੇ ਬਾਂਚੇ ਦਾ ਮਿਲਣਾ ਹੁਣ ਕੋਈ ਟਿੱਪਣੀ ਕਰਨ ਦੀ ਨਹੀਂ ਕਰਦਾ ਕਿਉਂਕਿ ਉਹਨਾਂ ਨੇ ਮਤਲਬ ਹਰ ਇੱਕ ਗੱਲ ਹੀ ਜਿਹੜੀ ਆ ਫਰੋਰ ਨਿਕਲ ਜਾਂਦੀ ਹੈ ਜਦੋਂ ਕੋਈ ਇਲੈਕਸ਼ਨ ਚੱਲਣਾ ਹੁੰਦਾ ਉਹਦੇ ਕੋਈ ਨਾ ਕੋਈ ਸ਼ੂਫਾ ਛੱਡ ਦਿੰਦੇ ਐ ਨੇ ਗੁਜਰਾਤ ਦੇਲੇ ਵੋਲਟੀ ਪ੍ਰਾਰਕਟ ਕਰ ਲੈਸੇ ਨੇ ਹਫਤੇ ਬਾਅਦ ਹੀ ਉਹ ਖਬਰਾਂ ਦੇ ਵਿੱਚ ਨਿਕਲੇ ਗਿਆ ਸੀਗਾ ਪਾਈ ਦੇ ਵਿੱਚ ਤੁਹਾਡੇ ਤੇ ਜ਼ਿੰਮੇਵਾਰੀ ਰਹੀ ਕਿ ਉਹ ਲੈਗਸੀ ਨੂੰ ਅੱਗੇ ਤੋਰਨ ਦੀ ਇਹ ਯਾਰੋ ਜੀ ਡੈਫੀਨੇਟ ਸੋਸਾਇਟੀ ਇਲੈਕਸ਼ਨ ਲੜਾਂਗੇ ਔਰ ਸਿਸਟਮ ਦੇ ਵਿੱਚ ਆਵਾਂਗੇ ਫੇਰੀ ਕੋਈ ਜਸਟਿਸ ਦੀ ਗੱਲ ਬਣਨੀ ਹੈ ਬਿਲਕੁਲ ਸਿੱਧੂ ਦੇ ਦੁਬਾਰੇ ਜਿਹੜੀ ਵਰਤੀ ਫੇਰ ਆ ਗਈ ਸੀਐਮ ਸਾਹਿਬ ਦਾ ਇੱਕ ਬਿਆਨ ਆਇਆ ਸੀ 골ਡੀ ਬਰਡ ਨੂੰ ਰੀਟੇਨ ਕਰ ਦਿੱਤਾ ਹੁੰਦਾ ਤਾਂ ਵਰਤੀ ਆ ਗਈ ਸਾਲ ਹੋ ਗਿਆ ਕਿਵੇਂ ਦੇਖੋ ਬਈ ਫੇਰ ਤੇ ਇਹਨਾਂ ਸਾਉਦੇ ਬਾਂੰਤੇ ਦਾ ਮੈਨੂੰ ਹੁਣ ਕੋਈ ਟਿੱਪਣੀ ਕਰਨ ਦੀ ਨਹੀਂ ਕਰਦਾ ਕਿਉਂਕਿ ਉਹਨਾਂ ਨੇ ਮਤਲਬ ਹਰ ਇੱਕ ਗੱਲ ਹੀ ਜਿਹੜੀ ਆ ਫਰੌਡ ਨਿਕਲ ਜਾਂਦੀ ਹੈ ਜਦੋਂ ਕੋਈ ਇਲੈਕਟ੍ਰੀਕ ਜਤਨਾ ਹੁੰਦਾ ਉਹ ਕੋਈ ਨਾ ਕੋਈ ਸ਼ੂਫਾ ਛੱਡ ਦਿੰਦੇ ਨੇ ਗੁਜਰਾਤ ਵੇਲੇ 골ਡੀ ਬਰਡ ਪ੍ਰੋਸੈਸ ਕਰ ਲਏ ਸੀ ਉਹਨਾਂ ਨੇ ਹਫਤੇ ਬਾਅਦ ਹੀ ਉਹ ਖਬਰਾਂ ਜਲੂਸ ਨਿਕਲੇ ਗਿਆ ਸੀਗਾ ਭਾਈ ਦੇ ਵਿੱਚ ਟੋਡੇ ਦੀ ਜ਼ਿੰਮੇਵਾਰੀ ਰਹੀ ਕਿ ਉਹ ਲੈ ਗਿੱਸ ਨੂੰ ਅਗੇ ਤੋਰੂ ਜਿੱਦ ਯਾਰੋ ਜੀ ਡੈਫੀਨੇਟ ਸੋਸਾਇਟੀ ਇਲੈਕਸ਼ਨ ਲੜਾਂਗੇ ਔਰ ਸਿਸਟਮ ਦੇ ਵਿੱਚ ਆਵਾਂਗੇ ਫੇਰੀ ਕੋਈ ਜਸਟਿਸ ਦੀ ਗੱਲ ਪਾਣੀ ਬਿਲਕੁਲ ਸਿੱਧੂ ਦੇ ਦੁਬਾਰੇ ਜਿਹੜੀ ਵਾਰਤੀ ਫੇਰ ਆ ਗਈ ਸੀਐਮ ਸਾਹਿਬ ਦਾ ਇੱਕ ਬਿਆਨ ਆਇਆ ਸੀ ਗੋਲਡੀ ਬਰਾਡ ਨੂੰ ਰੀਟੇਨ ਕਰ ਦਿੱਤਾ ਜਾਂਦਾ ਤਾਂ ਵਾਰਤੀ ਆ ਗਈ ਸਾਲ ਹੋ ਗਿਆ ਕਿਵੇਂ ਦੇਖਦੇ ਹੋ ਬਈ ਇਹਨਾਂ ਸਾਊਦੇ ਬਾਂਤ ਤੇ ਮੈਨੂੰ ਹੁਣ ਕੋਈ ਟਿੱਪਣੀ ਕਰਨ ਦੀ ਨਹੀਂ ਕਰਦਾ ਕਿਉਂਕਿ ਉਹਨਾਂ ਨੇ ਮਤਲਬ ਹਰ ਇੱਕ ਗੱਲ ਹੀ ਜਿਹੜੀ ਐ ਫਰੋਅਰ ਨਿਕਲ ਜਾਂਦੀ ਹੈ ਜਦੋਂ ਕੋਈ ਇਲੈਕਸ਼ਨ ਜਤਨਾ ਹੁੰਦਾ ਉਹਦਾ ਕੋਈ ਨਾ ਕੋਈ ਸ਼ੂਫਾ ਛੱਡ ਦਿੰਦੇ ਨੇ ਗੁਜਰਾਤ ਵੇਲੇ ਗੋਲ ਹਾਂ ਹਫਤੇਵਾਰੀ ਉਹ ਖਬਰ ਵਾਲੀ ਉਸਨੇ ਕਿਹਾ ਸੀਗਾ ਪਾਈ ਦੇ ਵਿੱਚ ਤੁਹਾਡੇ ਦੀ ਜ਼ਿੰਮੇਵਾਰੀ ਰਹੀ ਕਿ ਉਹ ਲੈਗਸੀ ਨੂੰ ਅੱਗੇ ਫੋਰਮ ਵੀ ਨਹੀਂ ਯਾਰੋ ਜੀ ਡੈਫੀਨੇਟ ਸੋਸਾਇਟੀ ਇਲੈਕਸ਼ਨ ਲੜਾਂਗੇ ਔਰ ਸਿਸਟਮ ਦੇ ਵਿੱਚ ਆਵਾਂਗੇ ਫੇਰ ਹੀ ਕੋਈ ਜਸਟਿਸ ਦੀ ਗੱਲ ਬਣਨੀ ਹੈ ਬਿਲਕੁਲ ਸਿੱਧੂ ਦਵਾਰੇ ਜਿਹੜੀ ਵਾਰਤ ਫੇਰ ਆ ਗਈ ਸੀਐਮ ਸਾਹਿਬ ਦਾ ਇੱਕ ਬਿਆਨ ਆਇਆ ਸੀ ਗੋਲਡੀ ਬਰਾੜ ਨੂੰ ਰٹین ਕਰ ਦਿੱਤਾ ਜਾਂਦਾ ਤਾਂ ਵਾਰਤ ਆ ਗਈ ਸਾਲ ਹੋ ਗਿਆ ਕਿਵੇਂ ਦੇਖਦੇ ਹਾਂ ਬਈ ਇਹਨਾਂ ਸਾਉਦੇ ਬਿਆਨ ਤੇ ਤਾਂ ਮੈਨੂੰ ਹੁਣ ਕੋਈ ਟਿੱਪਣੀ ਕਰਨ ਦੀ ਨਹੀਂ ਕਰਦਾ ਕਿਉਂਕਿ ਉਹਨਾਂ ਨੇ ਮਤਲਬ ਹਰ ਇੱਕ ਗੱਲ ਹੀ ਜਿਹੜੀ ਹੈ ਫਰੋਡ ਨਿਕਲ ਜਾਂਦੀ ਹੈ ਇਹ ਲੋਕੀ ਇਲੈਕਸ਼ਨ ਜਿੱਤਣਾ ਹੁੰਦਾ ਉਹ ਕੋਈ ਨਾ ਕੋਈ ਸੁਪਰ ਫਾਈ ਛੱਡ ਦਿੰਦੇ ਨੇ ਗੁਜਰਾਤ ਦੇਲੇ ਵਰਲਡ ਬ੍ਰਾਡਕਾਸਟ ਕਰ ਲੈਸਿੰਦੇ ਨੇ ਹਫਤੇ ਬਾਅਦ ਹੀ ਉਹ ਖਬਰਾਂ ਜਲੂਸ ਨਿਕਲੇ ਗਿਆ ਸੀਗਾ